ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਸਤਾਰਵੀਂ ਕਿਸ਼ਤ ਅਠਾਰਾਂ ਜੂਨ ਨੂੰ ਸਿੱਧਾ ਲਾਭ ਤਬਾਦਲਾ ਯਾਨੀ D B T ਰਾਹੀਂ ਵੰਡੀ ਜਾਵੇਗੀ। ਜਲੰਧਰ ਡਿਵੀਜ਼ਨ ਦੇ ਡਾਕਘਰ ਦੇ ਸੀਨੀਅਰ ਸੁਪਰਡੈਂਟ ਸੁਭਾਸ਼ ਚੰਦਰ ਮੀਨਾ ਨੇ ਦੱਸਿਆ ਕਿ ਲਾਭਪਾਤਰੀ ਇਸ ਯੋਜਨਾ ਦਾ ਲਾਭ ਸਿੱਧਾ ਆਪਣੇ ਖਾਤੇ 'ਚ ਹਾਸਲ ਕਰਨ ਲਈ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਬੈਂਕ ਖਾਤੇ 'ਚ ਆਧਾਰ ਜੁੜਿਆ ਹੋਇਆ ਹੈ ਕਿ ਨਹੀਂ। ਉਹਨਾਂ ਕਿਹਾ ਕਿ ਜੇ ਅਜਿਹਾ ਨਾ ਹੋਣ ਕਾਰਨ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀਆਂ ਸ਼ਿਕਾਇਤਾਂ ਬੰਦ ਹੋ ਗਈਆਂ ਨੇ, ਤਾਂ ਯੋਗ ਪਾਤਰੀ ਨਵਾਂ ਆਈ ਪੀ ਪੀ ਬੀ ਆਧਾਰ ਨਾਲ ਜੁੜਿਆ ਖਾਤਾ ਖੋਲ੍ਹ ਸਕਦੇ ਨੇ। ਇਹ ਸਹੂਲਤ ਉਹਨਾਂ ਨੂੰ ਆਪਣੇ ਨੇੜਲੇ ਡਾਕਘਰ ਤੋਂ ਵੀ ਮਿਲ ਸਕਦੀ ਹੈ। ਇਸ ਨਾਲ ਲਾਭਪਾਤਰੀਆਂ ਨੂੰ ਲਾਭਾਂ ਦੇ ਸਿੱਧੇ ਤਬਾਦਲੇ ਵਿੱਚ ਮਦਦ ਮਿਲੇਗੀ। ਉਹਨਾਂ ਦੱਸਿਆ ਕਿ ਦੋ ਹਜ਼ਾਰ ਚੌਵੀ ਤੋਂ ਬਾਅਦ ਕਿਸਾਨ ਡਾਕਘਰਾਂ 'ਚ ਉਪਲਬਧ ਆਧਾਰ ਸਮਰਥਿਤ ਭੁਗਤਾਨ ਪ੍ਰਣਾਲੀ ਸਹੂਲਤ ਰਾਹੀਂ ਆਪਣੀਆਂ ਸ਼ਿਕਾਇਤਾਂ ਤੇ ਕਿਸ਼ਤਾਂ ਸਿੱਧੇ ਤੌਰ ਤੇ ਵਾਪਸ ਲੈ ਸਕਦੇ ਨੇ। ਇਸ ਦੇ ਲਈ ਉਹ ਆਪਣੀ ਬ੍ਰਾਂਚ ਦੇ ਪੋਸਟ ਮਾਸਟਰ, ਪੋਸਟਮੈਨ ਜਾਂ ਡਾਕਘਰ ਦਫ਼ਤਰਾਂ ਦੇ ਬਚਤ ਕਾਊਂਟਰਾਂ ਤੇ ਵੀ ਸੰਪਰਕ ਕਰ ਸਕਦੇ ਨੇ।